ਡਾਂਗਾ ਮਾਰ ਕੇ ਤੇਰੀ ਦੀ
ਕੀ ਗੱਲ ਹੋਈ?
ਫੁੱਲਾਂ ਦਾ ਪੋਲਿੰਗ ਲਾਇਆ ਸੀ, ਕਿਸਾਨ ਯੂਨੀਅਨ ਨੇ ਮੈਨੂੰ ਕੁੱਟਿਆ, ਹੁਣ ਮੈਂ ਕਾਰਵਾਈ ਕਰਾਉਂਗਾ। ਗਾਲ ਜੀ ਨਾ ਕੱਢ ਮੇਰੇ ਤੇਰੇ ਨਾਲ।
ਕਰਨਡੇ ਬਾਈ।
ਮੇਰਾ ਨਾਮ ਲਾਜਪਤ ਰਾਏ ਹੈ ਬਾਈ।
ਕੀ ਕਹਿਣਾ ਚਾਹੁੰਦਾ?
ਮੈਂ ਕਹਿਣਾ ਚਾਹੁੰਦਾ, ਡਾਂਗਾ ਮਾਰ ਕੇ ਕਹਿੰਦਾ ਇਹ ਤਾਂ ਧਰਨਾ ਜਿੱਥੇ ਮਰਜ਼ੀ ਲਾਏ, ਸਾਡਾ ਕੀ ਕਰ ਦੇਣਗੇ ਪੁਲਿਸ ਵਾਲੇ ਨਾਲ ਪ੍ਰਸ਼ਾਸਨ ਕੋਈ ਕੁਛ ਨਹੀਂ ਕਰ ਸਕਦਾ। ਕਹਿੰਦਾ ਮੈਂ ਤਾਂ ਡਾਂਗਾ ਮਾਰ ਕੇ ਪਹਿਲਾਂ ਬੱਗਾ ਜਾਲਦਾਰ ਕੁੱਟਿਆ, ਉਦੋਂ ਮੇਰਾ ਕੀ ਕਰਤਾ, ਹੁਣ ਤੁਹਾਨੂੰ ਕੁੱਟਤਾ ਮੇਰਾ ਕੀ ਕਰ ਦੇਣਗੇ। ਅਸੀਂ ਤਾਂ ਧਰਨਾ ਲਾਈ ਦੇਣਾ, ਸਾਡੇ ਕੋਲ ਝੰਡਾ, ਕਿੱਥੇ ਮਰਜ਼ੀ ਜਾ ਕੇ ਲਾ ਦਈਏ।
ਕਾਰਨ ਕੀ ਬਣਿਆ?
ਕਾਰਨ ਕੀ, ਅਸੀਂ ਤੁਰੇ ਆਉਂਦੇ ਸੀ ਉੱਥੋਂ, ਜੇ ਮੈਂ ਗਾਲ ਕੱਢੇ ਜਾਂ ਕੁਛ ਵੀ ਕਰਾਂ, ਜਾਂ ਮੁੰਡੇ ਸਹੁੰ ਲੈ ਕੇ ਉਹ ਖਾਵੇ ਜਾਂ ਮੈਂ ਖਾਨਾ, ਗੁਰਦੁਆਰੇ ਜਾ ਕੇ ਬਾਬਾ ਪੰਜਾਬ ਨੂੰ ਮੰਨਦੇ ਹਾਂ ਅਸੀਂ। ਉਹਨੇ ਐਂ ਕਹਿ ਕੇ ਹੀ ਮਾਰਿਆ, ਕਹਿੰਦਾ ਇਹ ਤਾਂ ਉਹ ਹਾਂ ਕਿਸਾਨ ਤਾਂ ਕਿਤੇ ਮਰਜ਼ੀ, ਕਹਿੰਦਾ ਸਾਡੇ ਮੂਹਰੇ ਨਾ ਪ੍ਰਸ਼ਾਸਨ ਬੋਲ ਸਕਦਾ, ਕਹਿੰਦਾ ਝੰਡਾ ਹੀ ਆ, 5 ਰੁਪਏ ਝੰਡਾ ਲੈ ਕੇ ਅਸੀਂ ਬਾਗ ਚੱਲਾਂਗੇ।
ਪੱਟੇ ਗਏ ਹੈਗਾ ਬੀਜੇਪੀ।
ਓ ਯਾਰ ਜੋ ਮਰਜ਼ੀ ਕਰ ਲੈਣ, ਲੋਕਾਂ ਨੇ ਵੋਟ ਪਾਣੀ ਹੈ, ਠੀਕ ਹੈ। ਇਹ ਜਥੇਬੰਦੀ ਜੋ ਮਰਜ਼ੀ ਕਰ ਲੈਣ, ਲੋਕਾਂ ਨੇ ਵੋਟ ਪਾਣੀ ਔਰ ਬਹੁਤ ਵੱਡੀ ਗਿਣਤੀ 'ਚ ਪਾਉਣਗੇ ਵੋਟ। ਇਹਦੇ ਨਾਲ ਕੋਈ ਨਹੀਂ ਡਰਦਾ। ਨੌਜਵਾਨ ਨੂੰ ਇਹਨਾਂ ਨੇ ਧਮਕਾਇਆ, ਖੜਿਆ ਮੇਰੇ ਨਾਲ ਨਹੀਂ, ਕੁਝ ਨਹੀਂ ਹੋਣਾ ਕਿਸੇ ਨੂੰ, ਆਪਾਂ ਸਾਰੇ ਇਕੱਠੇ ਆ। ਜੋ ਮਰਜ਼ੀ ਕੋਈ ਕਰ ਲੇ, ਲੋਕਾਂ ਨੇ ਵੋਟ ਪਾਣੀ ਹੈ, ਵੋਟ ਪਾਣੀ ਹੈ ਔਰ ਵੋਟ ਪਾਣੀ ਔਰ ਉਹ ਵੀ ਮੋਦੀ ਨੂੰ ਪਾਣੀ ਹੈ। ਇਸ ਕਰਕੇ ਕੋਈ ਚਿੰਤਾ ਦੀ ਗੱਲ ਨਹੀਂ ਹੈ।
ਸਰ, ਕੁਝ ਸਮੇਂ ਬਾਅਦ ਹੀ ਤੁਸੀਂ ਇੱਥੇ ਪਹੁੰਚ ਗਏ ਹੈਗੇ ਆ, ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਏ, ਕਰਵਾਈ ਜਾਵੇ?
ਤੇ ਪ੍ਰਸ਼ਾਸਨ ਵਿਚਾਰੀ ਆਪਣੀ ਜੋ ਕਰ ਸਕਦੀ ਹੈ ਕਰ ਰਹੀ ਹੈ ਔਰ ਪੂਰਾ ਹੋਰ ਵੀ ਹੋਰ ਪੁਲਿਸ ਮੰਗਾਈ ਆਪਾਂ, ਪ੍ਰਸ਼ਾਸਨ ਵੱਲੋਂ ਪੂਰਾ ਕੋਆਪਰੇਸ਼ਨ ਮਿਲ ਰਹੀ ਹੈ, ਉੱਥੇ ਕੋਈ ਕਮੀ ਪੇਸ਼ੀ ਹੈ ਨਹੀਂ। ਕਈ ਵਾਰ ਇਹਨਾਂ ਨੂੰ ਵੀ ਘੁੰਮਣਾ ਫਿਰਨਾ ਪੈ ਰਿਹਾ, ਤੇ ਇਸ ਕਰਕੇ ਉਸ ਪਾਸੇ ਮੈਨੂੰ ਕੋਈ ਚਿੰਤਾ ਦੀ ਗੱਲ ਨਹੀਂ ਹੈ। ਆਪਣੇ ਸਾਰੇ ਬੰਦੇ ਸੁਰੱਖਿਅਤ ਹੈ ਔਰ ਵੋਟਾਂ ਤਾਂ ਪੈ ਰਹੀ ਹੈ ਔਰ ਗੁਪਤ ਤੌਰ ਤੇ ਪੈ ਰਹੀ ਹੈ, ਕਿਸੇ ਨੂੰ ਇਹ ਨਹੀਂ ਪਤਾ ਲੱਗਣਾ ਕਿਹਨੂੰ ਪਾਈ ਹੈ ਵੋਟ, ਨਹੀਂ ਪਾਈ, ਤੇ ਇਸ ਕਰਕੇ ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ।
ਲੋਕ ਸਭਾ ਸੰਗਰੂਰ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਅੱਜ VOTING ਹੈਗੀ ਆ?
ਉਹ ਯਾਰ ਲੋਕ ਸਭਾ ਸੰਗਰੂਰ ਨੂੰ ਤਾਂ ਪਿਛਲੇ 18 ਦਿਨ ਤੋਂ ਇਹੀ ਸੁਨੇਹਾ ਦੇ ਰਹੇ ਕਿ ਮੋਦੀ ਬਚਾ ਸਕਦਾ ਲੋਕਾਂ ਨੂੰ, ਤੇ ਮੋਦੀ ਦੇ ਨਾਮ ਤੇ ਵੋਟਾਂ ਪੈ ਰਹੀ ਹੈ, ਮੋਦੀ ਸਾਹਿਬ ਦੇ ਕੰਮਾਂ ਤੇ ਵੋਟਾਂ ਪੈ ਰਹੀ ਹੈ, ਮੋਦੀ ਸਾਹਿਬ ਦੇ ਵਿਸ਼ਵਾਸ ਤੇ ਵੋਟਾਂ ਪੈ ਰਹੀਆਂ।
ਇਹ ਇੱਕ ਅੱਜ 2 ਘੰਟੇ ਪਹਿਲਾਂ ਪਾਰਟੀ 'ਚ ਰਲੇ ਹੋਏ ਭਾਜਪਾ ਦੇ ਵਰਕਰ ਪਿੰਡ ਨੂੰ ਖਰਾਬ ਕਰ ਰਹੇ ਹੈ। ਕਿਸਾਨ ਯੂਨੀਅਨ ਨੇ ਪੋਲਿੰਗ ਲਾਉਣ ਤੋਂ ਰੋਕਿਆ ਸੀ। ਜਿਹੜਾ ਵੀ ਬੰਦਾ ਮੂਹਰੇ ਕਿਸਾਨ ਯੂਨੀਅਨ ਆਉਂਦਾ ਜਾਂ ਪਿੰਡ ਵਾਸੀ ਆਉਂਦਾ, ਹਰੇਕ ਨੂੰ ਗਾਲ ਕੱਢਦੇ ਸੀਗੇ ਤੇ ਬੁਰਾ ਭਲਾ ਬੋਲਦੇ ਸੀ। ਇਸ ਗੱਲ ਕਰਕੇ ਕੋਈ ਇੱਥੇ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ ਤੇ ਪੁਲਿਸ ਪ੍ਰਸ਼ਾਸਨ ਮੌਕੇ 'ਤੇ ਪਹੁੰਚ ਗਿਆ, ਸਭ ਠੀਕ ਠਾਕ।
ਕੋਈ ਕਿਸਾਨ ਜਥੇਬੰਦੀ ਵੱਲੋਂ ਟੈਂਟ ਵੀ ਪੱਟਿਆ ਗਿਆ ਹੈਗਾ?
ਕੋਈ ਟੈਂਟ ਨਹੀਂ ਪੱਟਿਆ ਗਿਆ, ਲਾਹੁਣ ਵਾਸਤੇ ਕਿਹਾ ਗਿਆ ਸੀਗਾ। ਪਿੰਡ ਦਾ ਵਿਰੋਧ ਹੋਣ ਦੇਖ ਕੇ ਖੁਦ ਉਹ ਭੱਜ ਗਏ ਵੀ ਅਸੀਂ ਟੈਂਟ ਨਹੀਂ ਲਾਉਂਦੇ।
ਜਿਹੜਾ ਮਾਹੌਲ ਨੂੰ ਕੀ ਦੇਖਦੇ ਹੈਗੇ ਆ, ਮਾਹੌਲ ਕਿਵੇਂ ਹੈਗਾ ਇਸ ਟਾਈਮ?
ਮਾਹੌਲ ਬਿਲਕੁਲ ਠੀਕ ਠਾਕ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਉਹ ਖੁਦ ਹੀ ਖਰਾਬ ਕਰ ਰਿਹਾ ਭਾਜਪਾ ਵਾਲੇ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਦਾ ਵਰਕਰ, ਸਾਬਕਾ ਫੌਜੀ ਹੌਲਦਾਰ ਸਰਬਜੀਤ ਬੋਲ ਰਿਹਾ।
ਮਾੜਾ ਮੋਟਾ ਦੋ ਧਿਰਾਂ ਦੇ ਵਿੱਚ ਤਕਰਾਰ ਹੋਇਆ ਸੀ, ਉਹ ਸ਼ਾਂਤ ਆ ਮਾਹੌਲ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ, ਸਾਰਾ ਠੀਕ ਹੈ।
ਸਰ, ਕੀ ਕਹਿਣਾ ਚਾਹੁੰਦੇ, ਜਿਹੜੇ ਵੀ ਇਲੈਕਸ਼ਨ ਵੀ ਹੈਗੇ ਆ, ਲੋਕਾਂ ਨੂੰ ਕੀ ਸੁਨੇਹਾ ਦੇਣਾ ਹੈ ਪੁਲਿਸ ਵੱਲੋਂ?
ਲੋਕਾਂ ਨੂੰ ਅਸੀਂ ਇਹ ਕਹਿੰਦੇ ਹਾਂ, ਆਪਸੀ ਭਾਈਚਾਰਕ ਤੌਰ ਤੇ ਇਸ ਤਰ੍ਹਾਂ ਦੇ ਝਗੜੇ ਨਾ ਕਰਨ, ਪਿਆਰ ਨਾਲ ਜਿਹੜੀਆਂ ਵੋਟਾਂ ਹੈਗੀਆਂ ਉਹ ਪਾਉਣ।
ਕੋਈ ਸਰ, ਕੋਈ ਜ਼ਖਮੀ ਵਗੈਰਾ ਵੀ ਹੋਇਆ ਕੋਈ?
ਨਹੀਂ ਨਹੀਂ, ਕੁਛ ਨਹੀਂ ਹੋਇਆ।
ਮੇਰਾ ਭਾਈ ਉਧਰ ਤੁਰਿਆ ਆਉਂਦਾ ਸੀਗਾ, ਮੇਰਾ ਚਾਚਾ ਮਣੀਆ ਚਾਚਾ ਪ੍ਰਗਟਦੇਵ ਤੇ ਲਾਬਾ, ਉਹ ਤੁਰਿਆ ਆਉਂਦੇ, ਸੇਵਕ ਦਿੱਤੇਗਾ, ਉਹਦੇ ਪਿਓ ਦਾ ਨਾਂ ਜਰਨੈਲ ਆ। ਉਹਨੇ ਆ ਕੇ ਬਿਨਾਂ ਗੱਲ ਤੋਂ ਡਾਂਗਾ ਮਾਰੇ ਸਾਡੇ ਬੰਦਿਆਂ ਦੇ। ਆਹ ਬੱਚਾ ਕੋਲੇ ਸੀਗਾ, ਇਹ ਤੋਂ ਪੁੱਛ ਲਓ।
ਕਾਰਨ ਕੀ ਹੈ? ਕਾਰਨ ਕੀ ਹੈਗੇ ਆ?
ਕਾਰਨ ਬਿਨਾਂ ਗੱਲ ਤੋਂ ਡਾਂਗਾ ਮਾਰਦੇ ਯਾਰ, ਕਿਸਾਨ ਯੂਨੀਅਨ ਵਾਲਾ ਉਹ। ਉਹ ਪਿੰਡ 'ਚ ਕਿਸੇ ਨਾਲ ਬਣਦੀ ਹੋਵੇ ਫੇਰ ਵੀ ਮੰਨੀ ਗੱਲ, ਕਿਸੇ ਨਾਲ ਪਿੰਡ ਤੇ ਬਣਦੀ ਨਹੀਂ ਉਹਦੀ।
ਤੁਸੀਂ ਅੱਜ ਕੋਈ ਬੂਥ ਵਗੈਰਾ ਲਾਇਆ ਤੁਸੀਂ?
ਹਾਂ, ਅਸੀਂ ਬਾਈ ਉਹ ਤੇ ਕਾਰਵਾਈ ਕਰਨੀ ਚਾਹੁੰਦੇ ਆ ਸੇਵਕ ਤੇ।
ਵਗੈਰਾ ਵੀ ਪੱਟੇ ਗਏ ਤੁਹਾਡੇ?
ਸੇਵਕ ਨੇ ਪੱਟਿਆ।
ਹੁਣ ਅਰਵਿੰਦ ਖੰਨਾ ਪਹੁੰਚੇ ਹੈਗੇ ਆ, ਤੁਹਾਡੇ ਕੀ ਵਿਸ਼ਵਾਸ ਦਵਾਇਆ?
ਅੱਗੇ ਵੀ ਪਹਿਲਾਂ ਉਹਦੀ ਲੜਾਈ ਹੋਈ ਹੈਗੀ ਕਿਸਾਨ ਯੂਨੀਅਨ।
ਹਾਂ ਹਾਂ,
ਅਰਵਿੰਦ ਖੰਨਾ ਪਹੁੰਚੇ ਹੈਗੇ, ਕੀ ਕਹਿਣਾ ਚਾਹੁੰਦੇ?
ਅਸੀਂ ਅਰਵਿੰਦ ਖੰਨਾ ਨੂੰ ਇਹੀ ਬੇਨਤੀ ਕਰਨਾ ਵੀ ਜੇ ਟੈਂਟ ਪੱਟਿਆ ਤਾਂ ਕਾਰਵਾਈ ਕਰੋ। ਗੱਲ ਤਾਂ ਗੱਲ ਦੀ ਆ, ਪਹਿਲਾਂ ਇਹ ਤੋਂ ਪਹਿਲਾਂ ਗੁਰਮੀਤ ਨੇ ਲਾਇਆ ਸੀ, ਉਹ ਤਾਂ ਕਿਸੇ ਬੋਲਿਆ ਨਹੀਂ। ਉਹ ਭਾਜਪਾ ਦਾ ਗੁਰਮੀਤ ਨੇ ਲਾਇਆ ਸੀ, ਉਹ ਤਾਂ ਬੋਲਿਆ ਨਹੀਂ ਕੋਈ। ਹੁਣ ਸਾਡੇ ਚੰਗੜ ਦਾ ਸੇਵਕ ਆ ਕੇ।